Qadian ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਮਾਲ ਸਾਹਿਬ ਤੁਹਾਨੂੰ ਮੈਂ ਵਧਾਈ ਦੇਣਾ ਚਾਹਣਾ। ਅੱਜ ਜੰਗ ਦੀ ਸ਼ੁਰੂਆਤ ਹੋ ਗਈ, ਪੰਜਾਬ ਵਿੱਚੋਂ ਦਿੱਲੀ ਵਾਲੀਆਂ ਪਾਰਟੀਆਂ ਭਜਾਉਣੀਆਂ। ਤੇ ਮੈਂ ਵਧਾਈ ਦੇਣਾ ਚਾਹਣਾ, ਇਹ ਜੀ ਸ਼ੁਰੂਆਤ ਕਰਤੀ ਹੈ, ਇੱਥੋਂ ਹੀ ਤੂਫਾਨ ਸ਼ੁਰੂ ਹੋ ਗਿਆ। ਬੋਲੇ ਸੋ ਨਿਹਾਲ। ਅਗਲੇ ਚਾਲੀ ਦਿਨਾਂ 'ਚ ਦੇਖਿਓ, ਇਹ ਜਿਹਾ ਤੂਫਾਨ ਸੁਨਾਮੀ ਪੰਜਾਬ 'ਚ ਆ ਜਾਊਗੀ ਤੇ ਜਿਹੜੇ ਦਿੱਲੀ ਵਾਲੇ ਠੱਗ ਆਪਣੇ ਪੰਜਾਬ 'ਚ ਆਏ ਐ, ਉਹ ਲੱਭਣੇ ਨਹੀਂ। ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਹਾਲਾਤ ਕੀ ਹੈ ਪੰਜਾਬ ਦੇ? ਆ ਝਾੜੂ ਵਾਲੇ ਨੇ ਬਰਬਾਦ ਕਰਤਾ ਪੰਜਾਬ। ਅੱਜ ਪੰਜਾਬ ਵਿੱਚ ਰਾਜ ਪੰਜਾਬੀਆਂ ਦਾ ਨਹੀਂ, ਤੁਹਾਡੇ ਨੁਮਾਇੰਦਿਆਂ ਦਾ ਨਹੀਂ, ਕੇਜਰੀਵਾਲ ਰਾਜ ਕਰ ਰਿਹਾ ਹੈ। ਉਹਨੇ ਆਪਣੀਆਂ ਟੀਮਾਂ ਭੇਜੀਆਂ। ਤੁਸੀਂ ਦੇਖ ਲਓ, ਜੋ ਫੈਸਲੇ ਹੁੰਦੇ ਆ ਉਹ ਕੇਜਰੀਵਾਲ ਕਰਦਾ ਹੈ। ਤੇ ਕੇਜਰੀਵਾਲ ਨੂੰ ਕੋਈ ਲਗਾਅ ਆਪਣੇ ਨਾਲ ਨਹੀਂ। ਉਹਨੂੰ ਤਾਂ ਇੱਕੋ ਹੀ ਕੰਮ ਹੈ ਕਿ ਮੈਨੂੰ ਇੱਕ ਸੂਬਾ ਮਿਲ ਗਿਆ, ਇੱਥੇ ਪੈਸੇ ਇਕੱਠੇ ਕਰਨ ਲੱਗ ਜਾ। ਇਹ ਜੀ ਮਾੜੀ ਹਾਲਾਤ ਹੈ। ਤੁਸੀਂ ਦੇਖ ਲਓ ਕੀ ਕਹਿੰਦੇ ਸੀ ਪਹਿਲੇ ਕਿ ਸਾਨੂੰ ਇੱਕ ਇਨਕਲਾਬ ਲੈ ਕੇ ਆਵਾਂਗੇ, ਅਸੀਂ ਪੰਜਾਬੀਆਂ ਦੀ ਆਵਾਜ਼ ਬਣਾਂਗੇ, ਅਸੀਂ ਆਮ ਆਦਮੀ ਦਾ ਰਾਜ ਲੈ ਕੇ ਆਵਾਂਗੇ। ਆਮ ਆਦਮੀ ਦੇ ਬਗੈਰ ਖਾਸ ਆਦਮੀ ਸਾਰੇ ਇਕੱਠੇ ਹੋ ਗਏ। ਤੁਸੀਂ ਦੇਖ ਲਓ, ਸੱਤ ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਜਾਂਦੇ ਐ, ਸਾਰੀਆਂ ਸੀਟਾਂ ਜਾਂ ਦਿੱਲੀ ਵਾਲੇ ਜਾਂ ਯੂਪੀ ਵਾਲੇ ਇਹਨਾਂ ਦੇ ਬੰਦਿਆਂ ਨੂੰ ਮਿਲੀਆਂ ਪੰਜਾਬ ਦੀ ਰਾਜ ਸਭਾ ਦੀਆਂ, ਜਾਂ ਇਹਨਾਂ ਨੇ ਵੇਚਤੀਆਂ। ਹੁਣੀ ਰਜਿੰਦਰ ਗੁਪਤਾ, ਜਿਹੜਾ ਸਭ ਤੋਂ ਅਮੀਰ ਆਦਮੀ ਪੰਜਾਬ ਦਾ ਹੈ, ਉਹਨੂੰ ਪਚੱਤਰ ਲੱਖ ਕਰੋੜ ਰੁਪਇਆ, ਪਚੱਤਰ ਕਰੋੜ ਰੁਪਇਆ ਦੇ ਕੇ ਉਹ ਤੋਂ ਲਿੱਤਾ ਤੇ ਉਹਨੂੰ ਐਮਪੀ ਬਣਾਇਆ ਹੈ। ਆ ਲਵਲੀ ਯੂਨੀਵਰਸਿਟੀ ਵਾਲੇ ਤੋਂ ਪੰਜਾਹ ਕਰੋੜ ਰੁਪਇਆ ਲੈ ਕੇ ਉਹਨੂੰ ਯੂਨੀਵਰਸਿਟੀ ਉਹਨੂੰ ਐਮਪੀ ਬਣਾਇਆ। ਆਹ ਤਾਂ ਹਾਲਾਤ ਹੈ।
ਆਹੀ ਕਾਰਨ ਹੈ, ਜਦੋਂ ਪੰਜਾਬ ਵਿੱਚ ਹੜ੍ਹ ਆਏ, ਜਦੋਂ ਪੰਜਾਬ ਨਾਲ ਧੱਕਾ ਹੋਇਆ, ਕੋਈ ਨਹੀਂ ਬੋਲਦਾ। ਉੱਥੇ ਬਹਿ ਕੇ ਸਾਰੇ ਸੱਤ ਤੇ ਸੱਤ ਰਾਜ ਸਭਾ ਦੇ ਐਮਪੀ ਚੁੱਪ ਕਰਕੇ ਉੱਥੇ ਬੈਠੇ ਰਹਿੰਦੇ ਐ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਸਮਝਦੇ ਹੀ ਨਹੀਂ। ਉੱਥੇ ਇਹਨਾਂ ਨੇ, ਕੇਜਰੀਵਾਲ ਨੇ ਆਪਣਾ ਇੱਕ ਬੰਦਾ ਲਿਆਂਦਾ ਜਿਹਦਾ ਨਾਮ ਵੈਭਵ ਹੈ। ਤੁਸੀਂ ਦੇਖ ਲਓ, ਉਹ ਚੀਫ ਮਿਨਿਸਟਰ ਦਾ ਦਫ਼ਤਰ ਉਹ ਚਲਾਉਂਦਾ ਹੈ। ਚੀਫ ਮਿਨਿਸਟਰ ਦੀ ਕੋਠੀ 'ਚ ਇਹਨਾਂ ਦਾ ਵੈਭਵ ਬਹਿੰਦਾ ਹੈ, ਵੈਭਵ ਕੁਮਾਰ। ਜਿਹੜਾ ਸਿਸੋਡੀਆ ਮਿਨਿਸਟਰ, ਜੈਨ ਮਿਨਿਸਟਰ ਹੈ, ਅੱਠ ਅੱਠ ਮਹਿਕਮੇ ਪੰਜਾਬ ਦੇ ਉਹਨਾਂ ਨੂੰ ਦਿੱਤੇ ਹੈ, ਉਹ ਫੈਸਲਾ ਕਰਦੇ ਹੈ। ਜਿਹੜੇ ਆਪਣੇ ਚੁਣੇ ਹੈ, ਉਹਨਾਂ ਨੂੰ ਤਾਂ ਕੱਲਾ ਦਸਤਖਤ ਕਰਨ ਵਾਸਤੇ ਰੱਖਿਆ, ਫੈਸਲੇ ਕਰਨ ਵਾਸਤੇ ਨਹੀਂ। ਜਿਹੜਾ ਫਾਈਨੈਂਸ਼ੀਅਲ ਐਡਵਾਈਜ਼ਰ ਰੱਖਿਆ, ਕੋਈ ਅਰਵਿੰਦ ਮੋਦੀ ਹੈ। ਇੱਕ ਵਿਜੀਲੈਂਸ ਦੇ ਕੇਸਾਂ ਮਗਰ, ਲੋਕਾਂ ਦੇ ਮਗਰ ਇਹਨਾਂ ਨੇ ਇੱਕ ਮਹੇਸ਼ ਪੁਰੀ ਰਿਟਾਇਰਡ ਸੀਬੀਆਈ ਦਾ ਬੰਦਾ ਲਿਆਂਦਾ ਹੈ। ਵੇਰਾ ਦੇ ਚੇਅਰਮੈਨ, ਜਿੰਨੇ ਕਾਰਪੋਰੇਸ਼ਨਾਂ ਵੱਡੇ, ਸਾਰਿਆਂ ਦੇ ਚੇਅਰਮੈਨ ਤੇ ਬੰਦੇ ਸਾਰੇ ਦਿੱਲੀ ਤੋਂ ਆ ਜਾਂ ਹਰਿਆਣੇ ਤੋਂ ਆ ਜਾਂ ਦੂਜੀ ਸੂਬਿਆਂ ਚੋਂ ਆ। ਆ ਪਿਛਲੇ ਆ ਚਾਰ ਸਾਲ ਟੱਪੇ ਆ, ਮੈਂ ਆਰਟੀਆਈ ਰਾਹੀਂ ਕਢਾਇਆ, ਕਿੰਨੀਆਂ ਨੌਕਰੀਆਂ ਸਰਕਾਰੀ ਬਣੀਆਂ। ਤਕਰੀਬਨ ਤੀਹ ਹਜ਼ਾਰ ਨੌਕਰੀ ਸਰਕਾਰੀ ਪਿਛਲੇ ਚਾਰ ਸਾਲ ਚ ਮਿਲੀ ਹੈ। ਅੱਧੇ ਤੋਂ ਵੱਧ ਨੌਜਵਾਨ ਕੋਈ ਯੂਪੀ ਦਾ ਹੈ, ਕੋਈ ਬਿਹਾਰ ਦਾ ਹੈ, ਕੋਈ ਰਾਜਸਥਾਨ ਦਾ ਹੈ, ਕੋਈ ਹਰਿਆਣੇ ਦਾ ਹੈ। ਪੰਜਾਬ ਦੇ ਮੁੰਡਿਆਂ ਨੂੰ ਨਹੀਂ ਮਿਲੀਆਂ, ਕਿਉਂਕਿ ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਸਾਡੀ ਸਰਕਾਰ ਦੇ ਦੌਰਾਨ ਕਿ ਪੰਜਾਬ ਦੀਆਂ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਵਾਸਤੇ ਹੋਣਗੀਆਂ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਖੋਲ ਦਿੱਤਾ ਸਾਰਿਆਂ ਵਾਸਤੇ, ਕਿਉਂਕਿ ਆ ਚਾਹੁੰਦੇ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਹਰਿਆਣੇ 'ਚ, ਰਾਜਸਥਾਨ 'ਚ, ਯੂਪੀ, ਦਿੱਲੀ ਤਗੜੇ ਕਰਨਾ ਹੈ। ਉੱਥੇ ਜਾ ਕੇ ਭਾਸ਼ਣ ਕਰਦੇ ਆ ਕਿ ਅਸੀਂ ਪੰਜਾਬ ਵਿੱਚ ਸਰਕਾਰੀ ਨੌਕਰੀ ਤੁਹਾਡੇ ਮੁੰਡਿਆਂ ਨੂੰ ਦੇਵਾਂਗੇ, ਤੇ ਉਹੀ ਉਹਨਾਂ ਨੇ ਕੀਤਾ। ਕੱਲਾ ਆ ਨਹੀਂ, ਤੁਸੀਂ ਦੇਖ ਲਓ, ਅਜੇ ਚਾਰ ਸਾਲ ਟੱਪੇ ਐ, ਕਹਿੰਦੇ ਕੀ ਸੀ? ਇੱਕ ਚੀਜ਼ ਦੱਸ ਦਿਓ ਜੋ ਇਹਨੇ ਪੂਰੀ ਕੀਤੀ ਹੈ। ਆ ਬੀਬੀਆਂ ਬੈਠੀਆਂ, ਹਜ਼ਾਰ ਰੁਪਇਆ ਦੇਵਾਂਗੇ, ਕਿੱਧਰ ਗਿਆ ਹਜ਼ਾਰ ਰੁਪਇਆ? ਪਤਾ ਨਹੀਂ ਕਿੰਨੀ ਪੈਨਸ਼ਨ ਕਰ ਦਾਂਗੇ, ਘਰ ਘਰ ਨੌਕਰੀ ਦੇ ਦਾਂਗੇ, ਨਸ਼ੇ ਮਿੰਟਾਂ 'ਚ ਖਤਮ ਕਰ ਦਾਂਗੇ। ਮੈਂ ਪੁਲਿਸ ਵਾਲਿਆਂ ਨੂੰ ਪੁੱਛ ਰਿਹਾ ਸੀ ਕਿ ਨਸ਼ਾ ਹੁਣ ਵੱਧ ਕਿਉਂ ਗਿਆ? ਮੈਨੂੰ ਕਹਿਣ ਲੱਗੇ, ਨਸ਼ਾ ਇਸ ਲਈ ਵਧਿਆ ਕਿਉਂਕਿ ਇਹਨਾਂ ਦੇ ਜਿਹੜੇ ਐਮਐਲਏ ਤੇ ਲੀਡਰ ਹੈ, ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗ ਗਏ। ਕੋਈ ਪੰਜ ਲੱਖ ਲੈ ਰਿਹਾ, ਕੋਈ ਦਸ ਲੱਖ ਲੈ ਰਿਹਾ, ਕੋਈ ਪੰਦਰਾਂ ਲੱਖ। ਤੇ ਐਸਐਸਪੀਆਂ ਨੂੰ ਕਿਹਾ, ਡੀਐਸਪੀ ਨੂੰ ਕਿਹਾ, ਇਹਨਾਂ ਬੰਦਿਆਂ ਨੂੰ ਹੱਥ ਨਹੀਂ ਲਾਉਣਾ, ਖੁੱਲੀ ਛੁੱਟੀ ਦਿੱਤੀ ਹੈ। ਆਹ ਕਾਰਨ ਹੈ ਨਸ਼ਾ ਪੰਜਾਬ 'ਚ। ਐ ਜੇ ਲੋਕ ਜਿਨ੍ਹਾਂ ਦਾ ਕੋਈ ਦਰਦ ਨਹੀਂ ਪੰਜਾਬ ਪ੍ਰਤੀ, ਜਿਨ੍ਹਾਂ ਨੂੰ ਪਿਆਰ ਪੰਜਾਬ ਪ੍ਰਤੀ ਨਹੀਂ ਹੈ, ਉਹ ਤੁਹਾਡੀ ਤਕਲੀਫਾਂ ਹੱਲ ਕਰਨਗੇ? ਮੈਂ ਕਹਿ ਸਕਦਾ ਪੰਜਾਬ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕੋਈ ਆਈ ਹੈ, ਆ ਝਾੜੂ ਵਾਲੇ ਮਲੰਗਾਂ ਦੀ ਹੈ, ਜਿਨ੍ਹਾਂ ਨੇ ਗੰਦ ਪਾਤਾ ਪੰਜਾਬ ਵਿੱਚ।
ਸਤਿ ਸ੍ਰੀ ਅਕਾਲ।
ਹੁਣ ਕਰ ਕੀ ਰਹੇ ਹੈ? ਇੱਕੋ ਨਿਸ਼ਾਨਾ, ਪੈਸਾ ਇਕੱਠਾ ਕਰਨਾ। ਆ ਜਿਹੜੇ ਤੁਸੀਂ ਇਸ਼ਤਿਹਾਰ ਦੇਖਦੇ ਹੋ ਪੂਰੇ ਪੰਜਾਬ 'ਚ, ਆ ਕੱਲੇ ਪੰਜਾਬ 'ਚ ਇਸ਼ਤਿਹਾਰ ਨਹੀਂ, ਤੁਸੀਂ ਤਾਮਿਲਨਾਡੂ ਚਲੇ ਜਾਓ, ਉੱਥੇ ਵੀ ਝਾੜੂ ਦਾ ਇਸ਼ਤਿਹਾਰ ਹੈ। ਨਾਗਾਲੈਂਡ ਚਲੇ ਜਾਓ, ਉੱਥੇ ਵੀ ਇਸ਼ਤਿਹਾਰ ਹੈ। ਬੰਗਾਲ ਚਲੇ ਜਾਓ, ਉੱਥੇ ਵੀ ਆਹੀ ਇਸ਼ਤਿਹਾਰ ਹੈ। ਪੈਸਾ ਤੁਹਾਡਾ ਖਰਚ ਰਹੇ ਆਮ ਆਦਮੀ ਪਾਰਟੀ ਨੂੰ ਉੱਥੇ ਮਸ਼ਹੂਰੀ ਕਰਨ ਵਾਸਤੇ। ਤਕਰੀਬਨ ਗਿਆਰਾਂ ਸੌ ਕਰੋੜ ਰੁਪਇਆ ਸਾਲ ਦਾ ਜਿਹੜਾ ਖਰਚ ਰਹੇ ਹੈ, ਤਕਰੀਬਨ ਚਾਰ ਸਾਲਾਂ 'ਚ ਸਾਢੇ ਚਾਰ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਇਸ਼ਤਿਹਾਰਾਂ ਤੇ ਲਾਤਾ। ਕਿਉਂ? ਕਿਉਂਕਿ ਤੀਹ ਪਰਸੈਂਟ ਵਾਪਸ ਲੈਂਦੇ ਆ ਪੈਸਾ, ਤੀਹ ਪਰਸੈਂਟ ਵਾਪਸ ਲੈਂਦੇ ਆ, ਇਸ਼ਤਿਹਾਰ ਦੇਣ ਦੇ ਪੈਸੇ ਲੈਂਦੇ ਆ ਵਾਪਸ। ਤੇ ਮੀਡੀਆ ਵਾਲਿਆਂ ਨੂੰ ਕਹਿੰਦੇ ਆ ਕਿ ਤੁਹਾਨੂੰ ਕਿਸੇ ਨੂੰ ਤੀਹ ਕਰੋੜ ਦੇ ਰਹੇ ਕਿ ਚਾਲੀ ਕਰੋੜ, ਕਿ ਜੇ ਤੁਸੀਂ ਸਾਡੇ ਖਿਲਾਫ ਲਿਖੋਗੇ ਅਸੀਂ ਤੁਹਾਡਾ ਪੈਸਾ ਬੰਦ ਕਰ ਦਾਂਗੇ। ਆਟਾ ਦਾਲ ਦੇਣ ਵਾਸਤੇ ਪੈਸਾ ਹੈ ਨਹੀਂ, ਸ਼ਗਨ ਦੇਣ ਵਾਸਤੇ ਪੈਸਾ ਹੈ ਨਹੀਂ, ਪੈਨਸ਼ਨਾਂ ਵਧਾਉਣ ਵਾਸਤੇ ਪੈਸਾ ਹੈ ਨਹੀਂ, ਡੀਏ ਦੇਣ ਵਾਸਤੇ ਪੈਸਾ ਹੈ ਨਹੀਂ, ਸੜਕਾਂ ਰਿਪੇਅਰ ਕਰਨ ਵਾਸਤੇ ਪੈਸਾ ਹੈ ਨਹੀਂ, ਤੇ ਚਾਰ ਹਜ਼ਾਰ ਕਰੋੜ ਰੁਪਇਆ ਝਾੜੂ ਵਾਲਿਆਂ ਦੀ ਮਲੰਗਾਂ ਦੀਆਂ ਫੋਟੋਆਂ ਲਾ ਕੇ ਪ੍ਰੋਪਗੈਂਡਾ ਕਰਨ ਵਾਸਤੇ ਇਹਨਾਂ ਕੋਲ ਪੈਸਾ ਹੈ। ਪੰਜਾਬ ਦੀਆਂ ਹੁਣ ਜ਼ਮੀਨਾਂ ਵੇਚਣ ਲੱਗੇ ਆ। ਲੁਧਿਆਣੇ ਦੇ ਵਿੱਚ ਘੱਟ ਤੋਂ ਘੱਟ ਚਾਲੀ ਪਿੰਡਾਂ ਦੀਆਂ ਜ਼ਮੀਨਾਂ ਵੇਚਣ ਲੱਗੇ ਸੀ, ਅਕਾਲੀ ਦਲ ਨੇ ਮੋਰਚਾ ਲਾਇਆ ਤੇ ਰੋਕਿਆ। ਹੁਣ ਮੋਹਾਲੀ ਦੇ ਨਾਲ ਪਿਛਲੇ ਦਿਨਾਂ 'ਚ ਫਿਰ ਤੋਂ ਉਹਨਾਂ ਨੇ ਜ਼ਮੀਨਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਤੁਹਾਡੇ ਰਾਹੀਂ ਅੱਜ ਮੀਡੀਆ ਰਾਹੀਂ ਕਹਿਣਾ ਚਾਹਣਾ, ਜਿਹੜੇ ਲੋਕ ਦਿੱਲੀ ਵਾਲੇ ਜਿਹੜੇ ਇੱਥੇ ਆ ਕੇ ਜ਼ਮੀਨਾਂ ਲੈਣ ਵਾਸਤੇ ਤਿਆਰ ਹੋਏ ਬੈਠੇ ਐ, ਜਿਨ੍ਹਾਂ ਨਾਲ ਕਰੋੜਾਂ ਰੁਪਏ ਦਾ ਇਹਨਾਂ ਨੇ ਸੌਦਾ ਕੀਤਾ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਨੌ ਅੱਠ ਨੌ ਦਸ ਮਹੀਨੇ ਰਹਿ ਗਏ ਐ, ਨਾਲ ਸਾਲ ਇਨਕੁਆਇਰੀ ਹੋ ਕੇ ਨਾਲੇ ਜਿਹੜੇ ਪੈਸੇ ਦਿੱਤੇ ਉਹ ਵੀ ਕੁਰਕ ਹੋਣਗੇ ਤੇ ਇਹਨਾਂ ਦੇ ਪਰਚੇ ਵੀ ਹੋਣਗੇ।
ਲੈ ਕੇ ਜਾਂਦੇ ਫੋਟੋ ਅਸੀਂ ਪਹਿਲੋਂ ਹੀ ਬਾਅਦ ਕਰਨੀ ਆ। ਸਾਗਰ ਸਾਗਰ ਨੂੰ ਪੁੱਛ ਭਲੇ ਕੀ ਕਹਿੰਦਾ ਸਾਗਰ।
ਕੱਲੇ ਨੂੰ ਪੁੱਛੀ ਸਾਗਰ ਨੂੰ।
ਸਤਿ ਸ੍ਰੀ ਅਕਾਲ।
ਭਗਵੰਤ ਮਾਨ, ਤੁਸੀਂ ਹੈਰਾਨ ਰਹਿ ਜਾਓਗੇ, ਐਜਾ ਬੁਰਾ ਹਾਲ ਪੰਜਾਬ ਦਾ, ਇੰਨੀ ਪੀ ਲੈਂਦਾ ਕਿ ਹਰ ਰੋਜ਼ ਉਹਨੂੰ ਹਸਪਤਾਲ ਲੈ ਕੇ ਜਾਂਦੇ ਆ। ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ। ਹੁਣ ਇਹਨੇ ਪਰਿਵਾਰ ਨੇ ਜਿੰਨਾ ਪੈਸਾ ਇਕੱਠਾ ਕੀਤਾ ਹੈ, ਆਸਟ੍ਰੇਲੀਆ ਵਿੱਚ ਪੱਚੀ ਸੌ ਕਿੱਲਾ ਜ਼ਮੀਨ ਲਈ ਬੈਠੇ, ਪੱਚੀ ਸੌ ਕਿੱਲਾ ਭਗਵੰਤ ਮਾਨ, ਉਹ ਸਾਰੀ ਜ਼ਮੀਨ ਦਾ ਪੈਸਾ ਜਿਹੜਾ ਲੁੱਟ ਕੇ ਗਏ ਆ, ਸਾਰਾ ਵਾਪਸ ਆਊਗਾ ਇੱਕ ਸਾਲ ਦੇ ਬਾਅਦ। ਸੈਂਟਰ ਦੀ ਸਰਕਾਰ ਨੂੰ ਪਤਾ ਲੱਗ ਗਿਆ ਕਿ ਭਗਵੰਤ ਮਾਨ ਨੇ ਪੱਚੀ ਸੌ ਏਕੜ ਜ਼ਮੀਨ ਆਸਟ੍ਰੇਲੀਆ ਲੈ ਲਈ, ਕਿਉਂਕਿ ਹਿੰਦੁਸਤਾਨ ਦਾ ਵਾਸੀ ਨਹੀਂ ਲੈ ਸਕਦਾ। ਉਹਨਾਂ ਨੇ ਫਾਈਲ ਬਣਾ ਲਈ ਤੇ ਤੁਸੀਂ ਦੇਖਿਆ ਹੋਣਾ ਹੁਣ ਇਹਦੇ ਤੇ ਪੂਰਾ ਬੰਦੂਕ ਰੱਖੀ ਬੈਠੇ ਆ ਕਿ ਐਸਵਾਈਐਲ ਨਹਿਰ ਆਪਾਂ ਹਰਿਆਣੇ ਨੂੰ ਪਾਣੀ ਦੇਣਾ। ਪਿੱਛੇ ਜੇ ਮੀਟਿੰਗ ਹੋਈ, ਭਗਵੰਤ ਮਾਨ ਦੀ ਬੋਲੀ ਤੋਂ ਪਤਾ ਲੱਗ ਗਿਆ ਸੀ ਕਿ ਹੁਣ ਪਾਣੀ ਦੇਣ ਨੂੰ ਤਿਆਰ ਹੈ। ਪਰ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ, ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹਣਾ ਹੈ, ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹਣਾ ਹੈ, ਇੱਕ ਬੂੰਦ ਪਾਣੀ ਵੀ ਪੰਜਾਬ ਵਾਧੂ ਨਹੀਂ ਹੈ। ਸਾਡਾ ਖੂਨ ਤੁਸੀਂ ਭਾਵੇਂ ਡੋਲਣਾ ਪੈ ਜੇ, ਇੱਕ ਬੂੰਦ ਪੰਜਾਬ ਦਾ ਪਾਣੀ ਅਸੀਂ ਬਾਹਰ ਨਹੀਂ ਦੇਵਾਂਗੇ। ਉਹੀ ਹਾਲਤ ਕਾਂਗਰਸ ਦੀ ਹੈ। ਪੰਜ ਸਾਲ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹਨੇ ਵੀ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਖਾਧੀਆਂ, ਮੈਂ ਪੰਜ ਹਫ਼ਤਿਆਂ 'ਚ ਨਸ਼ਾ ਬੰਦ ਕਰ ਦੂੰ, ਸਹੁੰਆਂ ਖਾਧੀਆਂ ਕਿ ਮੈਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੂੰ, ਮੈਂ ਨੌਜਵਾਨਾਂ ਨੂੰ ਪਤਾ ਨਹੀਂ ਕੀ ਕੀ ਦਊਂਗਾ, ਮੋਬਾਈਲ ਫੋਨ ਤੇ ਪਤਾ ਨਹੀਂ ਲੰਬੀ ਲਿਸਟ ਹੈ। ਆ ਸਾਰੇ ਆ ਜਿਹੜੇ ਦਿੱਲੀ ਵਾਲੇ ਆ, ਸਾਰੇ ਠੱਗ ਹੈ। ਆ ਤੁਹਾਡੀ ਇੱਥੇ ਸੇਵਾ ਕਰਨ ਵਾਸਤੇ ਨਹੀਂ ਆਉਂਦੇ, ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। Qadian ਵਾਲਿਓ, ਇੱਕ ਪੁੱਛਣਾ ਚਾਹਣਾ ਤੁਹਾਨੂੰ, ਜੋ ਕੁਝ ਵੀ ਤੁਸੀਂ ਦੇਖਦੇ ਹੋ ਪੰਜਾਬ 'ਚ, ਜਿਵੇਂ ਆ ਦਾਣਾ ਮੰਡੀਆਂ, ਸੜਕਾਂ, ਸਕੂਲ ਹੈ, ਫੈਕਟਰੀਆਂ, ਏਅਰਪੋਰਟ ਹੈ, ਬਣਾਏ ਕਿਹਨੇ ਹੈ? ਅਕਾਲੀ ਦਲ ਨੇ ਬਣਾਏ, ਅਕਾਲੀ ਦਲ ਨੇ। ਤੁਹਾਡੇ ਥੀਨ ਡੈਮ ਹੈ, ਬਾਦਲ ਸਾਹਿਬ ਨੇ ਬਣਾਇਆ। ਸ਼ਾਹਪੁਰ ਕੰਡੀ ਡੈਮ ਬਾਦਲ ਸਾਹਿਬ ਨੇ ਮਨਜ਼ੂਰ ਕੀਤੀ ਹੈ। ਅੰਮ੍ਰਿਤਸਰ ਏਅਰਪੋਰਟ ਕੀਤਾ ਹੈ। ਜਿੰਨੀਆਂ ਸੜਕਾਂ ਬਾਦਲ ਸਾਹਿਬ ਦੀਆਂ ਸਾਰੀਆਂ ਉਹੀ ਬਣਾਈਆਂ। ਇੱਕ ਵੀ ਨਿਸ਼ਾਨੀ, ਇੱਕ ਵੀ ਨਿਸ਼ਾਨੀ ਤੁਹਾਨੂੰ ਕਿਸੇ ਹੋਰ ਪਾਰਟੀ ਦੀ ਨਹੀਂ ਮਿਲੂਗੀ, ਇੱਕ ਵੀ ਨਿਸ਼ਾਨੀ।
ਮੇਰੇ ਆਪਣੇ ਸਾਰੇ ਕਿਸਾਨ ਵੀਰ ਬੈਠੇ ਆ, ਜਿਹੜੇ ਬਜ਼ੁਰਗ ਆ ਨਾ, ਉਹਨਾਂ ਨੂੰ ਪਤਾ ਕੀ ਹਾਲਤ ਹੁੰਦੀ ਸੀ ਤੀਹ ਸਾਲ ਪਹਿਲੇ, ਚਾਲੀ ਸਾਲ ਪਹਿਲੇ। ਜੇ ਬਾਪੂ ਬਾਦਲ ਤੁਹਾਡੀਆਂ ਬੰਬੀਆਂ ਦੇ ਬਿੱਲ ਮਾਫ ਨਾ ਕਰਦਾ, ਡੇਢ ਡੇਢ ਲੱਖ ਰੁਪਇਆ ਸਾਲ ਦਾ ਤੁਹਾਨੂੰ ਭਰਨਾ ਪੈਣਾ ਸੀ। ਜੇ ਬਾਪੂ ਬਾਦਲ ਮੰਡੀਆਂ ਨਾ ਬਣਾਉਂਦਾ, ਆਪਣੀਆਂ ਫਸਲਾਂ ਰੁਲਦੀਆਂ ਰਹਿਣੀਆਂ ਸੀ। ਜੇ ਬਾਪੂ ਬਾਦਲ ਲਿੰਕ ਰੋਡਾਂ ਨਾ ਬਣਾਉਂਦਾ, ਢਾਣੀਆਂ ਤੁਹਾਡੇ ਡੇਰਿਆਂ ਤੱਕ ਬਿਜਲੀ ਨਾ ਪਹੁੰਚਾਉਂਦਾ, ਆ ਥਰਮਲ ਪਲਾਂਟ ਨਾ ਬਣਾਉਂਦਾ, ਤੇ ਅੱਜ ਆਪਣੇ ਇੱਥੇ ਰੋਸ਼ਨੀ ਨਹੀਂ ਹੋਣੀ ਸੀ। ਜੇ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ, ਜਿੰਨੀ ਪੰਜਾਬ ਦੀ ਤਰੱਕੀ ਕਰਨ ਵਾਲਾ ਉਦੋਂ ਬਾਪੂ ਬਾਦਲ ਸੀ, ਬਜ਼ੁਰਗ ਸੀ ਆਪਣੇ, ਜਿਨ੍ਹਾਂ ਨੇ ਚੌਵੀ ਵੀਹ ਬਾਈ ਸਾਲ ਰਾਜ ਕੀਤਾ ਤੇ ਉਹਨਾਂ ਦੇ ਰਾਜ ਵਿੱਚ ਆ ਸਾਰਾ ਕੁਝ ਹੀ ਮਿਲਿਆ। ਇਸ ਕਰਕੇ ਉਹਨਾਂ ਦੇ ਬੇਟੇ ਹੋਣ ਦੇ ਨਾਤੇ ਜਿਵੇਂ ਵੱਡੇ ਬਾਦਲ ਸਾਹਿਬ ਨੇ ਤੁਹਾਡੀ ਸੇਵਾ ਕੀਤੀ, ਉਹ ਨਾ ਝੁਕੇ ਨਾ ਡਰੇ, ਜਿੰਨੀਆਂ ਮਰਜ਼ੀ ਸੈਂਟਰ ਦੀਆਂ ਤਾਕਤਾਂ ਉਹਨਾਂ ਨੂੰ ਝੁਕਾਉਣ ਤੇ ਲੱਗੀਆਂ, ਪਰ ਉਹਨਾਂ ਨੇ ਸਿਰ ਨਹੀਂ ਝੁਕਾਇਆ। ਪੰਦਰਾਂ ਸਾਲ ਜੇਲ੍ਹਾਂ ਕੱਟ ਲੀਆਂ, ਪਰ ਪੰਜਾਬ ਦੀ ਲੜਾਈ ਲੜਦੇ ਰਹੇ। ਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ। ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ। ਆ ਤੁਹਾਡੇ ਬਜ਼ੁਰਗਾਂ ਦੀ ਬਣਾਈ, ਖੂਨ ਨਾਲ ਬਣਾਈ ਪਾਰਟੀ ਹੈ। ਮੈਨੂੰ ਯਾਦ ਹੈ ਜਿਹੜੀਆਂ ਬੀਬੀਆਂ ਬਜ਼ੁਰਗ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਹ ਹੱਥ ਜੋੜ ਕੇ ਅਰਦਾਸ ਕਰਦੀਆਂ ਹੁੰਦੀਆਂ ਸੀ ਕਿ ਆਹ ਵੋਟ ਪੰਥ ਦੀ ਅਮਾਨਤ ਹੈ। ਪਰ ਨਵੀਂ ਪੀੜ੍ਹੀ ਭੁੱਲ ਗਈ ਹੈ, ਉਹ ਕੁਰਬਾਨੀਆਂ ਨੂੰ ਭੁੱਲ ਗਈ ਹੈ, ਉਹ ਹਾਲਾਤਾਂ ਨੂੰ ਭੁੱਲ ਗਈ ਹੈ ਤੇ ਆਪਾਂ ਗੱਲਾਂ 'ਚ ਆ ਗਏ। ਆ ਮੋਬਾਈਲ ਫੋਨ ਵਿੱਚ ਇੰਨਾ ਜਿਹੜਾ ਪ੍ਰਚਾਰ ਝੂਠਾ ਝਾੜੂ ਵਾਲਿਆਂ ਨੇ ਕੀਤਾ, ਆਪਾਂ ਉਹਨਾਂ ਦੀਆਂ ਗੱਲਾਂ 'ਚ ਆ ਗਏ ਤੇ ਨੁਕਸਾਨ ਆਪਣਾ ਹੋ ਗਿਆ। ਆ ਦਸ ਸਾਲ ਜਿਹੜੇ ਟੱਪੇ ਐ, ਬਹੁਤ ਬੁਰਾ ਹਾਲ ਕਰਤਾ ਪੰਜਾਬ ਦਾ। ਜੇ ਹੁਣ ਆਪਾਂ ਗਲਤ ਫੈਸਲਾ ਕਰ ਗਏ, ਫਿਰ ਪੰਜਾਬ ਨੂੰ ਕੱਢਣਾ ਬਹੁਤ ਔਖਾ ਹੋ ਜਾਣਾ। ਜਿਵੇਂ ਇਹਨਾਂ ਨੇ ਡੁਬੋ ਦਿੱਤਾ, ਆਪਾਂ ਨੂੰ ਵਾਪਸ ਆਪਣੇ ਕੋਲ ਕੋਈ ਚਾਰਾ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਵਾਪਸ ਲੈ ਕੇ ਆਉਣਾ ਹੈ।
ਬੋਲੇ ਸੋ ਨਿਹਾਲ।
ਸਾਡਾ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡਾ ਸੀਐਮ, ਸਾਡਾ ਸੀਐਮ, ਸਾਡਾ ਸੀਐਮ, ਸਾਡਾ ਸੀਐਮ।
ਮੈਂ ਮੈਂ ਕਿਉਂਕਿ ਅੱਜ ਜੰਗ ਦਾ ਸ਼ੁਰੂਆਤ ਹੋ ਗਈ ਆ, ਜੋ ਜੋ ਮੈਂ ਅੱਜ ਕਹੂੰਗਾ ਨੋਟ ਕਰ ਲਿਓ। ਪਹਿਲੇ ਵੀ ਜੋ ਸਰਕਾਰ ਬਣੀ ਸੀ ਆਪਣੀ, ਉਦੋਂ ਜੋ ਗੱਲਾਂ ਕਹੀਆਂ ਸੀ ਮੈਂ ਪੂਰੀਆਂ ਕੀਤੀਆਂ। ਮੇਰੇ ਮਨ 'ਚ ਇੱਕ ਸੁਪਨਾ ਹੈ, ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਕਿਵੇਂ ਕਿਸਾਨੀ ਨੂੰ ਅੱਗੇ ਲੈ ਕੇ ਜਾਣਾ ਹੈ, ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਦੇਣਾ, ਬਾਹਰ ਜਾਣ ਦੀ ਲੋੜ ਨਾ ਪਏ। ਉਹ ਮੇਰੇ ਕੋਲ ਇੱਕ ਪਲਾਨ ਹੈ। ਮੈਂ ਕਹਿਣਾ ਨੋਟ ਕਰ ਲਿਓ, ਕਿਉਂਕਿ ਮੇਰਾ ਜ਼ਿੰਦਗੀ ਦਾ ਅਸੂਲ ਹੈ, ਮੈਂ ਓਨਾ ਹੀ ਕਹਿਣਾ ਜਿੰਨਾ ਕਰ ਸਕਾਂ। ਵੱਡੇ ਬਾਦਲ ਸਾਹਿਬ ਦਾ ਵੀ ਅਸੂਲ ਸੀ, ਤਾਈਓ ਅਸੀਂ ਜੋ ਅਕਾਲੀ ਦਲ ਕਹਿੰਦਾ ਸੀ ਕਰਦਾ ਸੀ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲੇ ਮੈਂ ਕਿਸਾਨੀ ਤੋਂ ਸ਼ੁਰੂ ਕਰਨਾ ਚਾਹਣਾ। ਜਿਹੜੇ ਜਿਨ੍ਹਾਂ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਹੀਂ, ਬੰਬੀਆਂ ਦੇ ਕਨੈਕਸ਼ਨ ਹੈ ਨਹੀਂ, ਕੋਈ ਹੈਗੇ ਤੁਹਾਡੇ ਕੋਲੇ ਜਿਨ੍ਹਾਂ ਕੋਲੇ ਹੈ ਨਹੀਂ? ਹੱਥ ਖੜੇ ਕਰੋ। ਜਿਆਦੇ ਹੈਗੇ। ਜਿਨ੍ਹਾਂ ਕੋਲੇ ਕਨੈਕਸ਼ਨ ਹੈ ਨਹੀਂ, ਪਹਿਲੇ ਹਫ਼ਤੇ ਵਿੱਚ ਸਾਰਿਆਂ ਨੂੰ ਇੱਕ ਇੱਕ ਨਿਊ ਟਿਊਬਵੈਲ ਕਨੈਕਸ਼ਨ ਮਿਲ ਜੂਗਾ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਸ ਸਾਲ 'ਚ ਕਿਸ ਨੂੰ ਟਿਊਬਵੈਲ ਕਨੈਕਸ਼ਨ ਮਿਲਿਆ? ਅੱਜ ਪੰਦਰਾਂ ਪੰਦਰਾਂ ਲੱਖ ਲੱਗਦਾ ਨਾ, ਸਾਲ ਕੁ ਉਡੀਕ ਲਓ, ਐਵੇਂ ਨਾ ਪੰਦਰਾਂ ਲੱਖ ਖਰਾਬ ਕਰ ਲਿਓ। ਪਹਿਲੇ ਵੀ ਜਿੰਨੇ ਟਿਊਬਵੈਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ, ਹੁਣ ਵੀ ਸਾਰੇ ਹਰ ਕਿਸਾਨ ਕੋਲੇ ਆਪਣਾ ਇੱਕ ਟਿਊਬਵੈਲ ਕਨੈਕਸ਼ਨ ਹੋਊਗਾ। ਦੂਜੀ ਗੱਲ ਜਿਹੜੀ ਮੈਂ ਕਰਨ ਲੱਗਿਆ, ਮੈਂ ਪਹਿਲੇ ਵੀ ਐਲਾਨ ਕੀਤਾ ਸੀ, ਆਪਣੇ ਪੰਜਾਬ ਵਿੱਚੋਂ ਦਰਿਆ ਟੱਪਦੇ ਆ, ਪਰ ਕਿਤੇ ਕਿਤੇ ਹੜ੍ਹ ਇੰਨੇ ਭੈੜੇ ਆ ਜਾਂਦੇ ਆ ਕਿ ਤਬਾਹ ਹੋ ਜਾਂਦੀ ਹੈ। ਸਾਰੇ ਬੰਦ ਪੱਕੇ ਕੀਤੇ ਜਾਣਗੇ, ਜਿਵੇਂ ਡੈਮ ਬਣਦੇ ਆ ਪੱਕੇ ਜਾਂਦੇ ਆ। ਮੇਰਾ ਪਹਿਲਾ ਪ੍ਰਾਇੋਰਟੀ ਹੋਊਗਾ ਪਹਿਲੇ ਸਾਲ ਡੇਢ ਸਾਲ ਦੇ ਅੰਦਰ ਸਾਰੇ ਦਰਿਆ ਪਹਾੜਾਂ ਤੋਂ ਲੈ ਕੇ ਪਾਕਿਸਤਾਨ ਦੇ ਬਾਰਡਰ ਤੱਕ ਇਹ ਜਿਹਾ ਪੱਕਾ ਇੰਤਜ਼ਾਮ ਕੀਤਾ ਜਾਊਗਾ ਸੀ ਕੰਕਰੀਟ ਦਾ, ਕਿਉਂਕਿ ਨਵੀਂ ਟੈਕਨੋਲੋਜੀ ਆ ਗਈ ਕਿ ਤੁਹਾਨੂੰ ਅੱਗੇ ਤੋਂ ਹੜ੍ਹ ਦਾ ਕਰਕੇ ਨੁਕਸਾਨ ਨਾ ਹੋਏ।
ਬੋਲੇ ਸੋ ਨਿਹਾਲ,
ਜਿੱਥੇ ਪਾਈਪ ਸਿਸਟਮ ਰਾਹੀਂ ਪਾਣੀ ਦੀ ਕਈ ਕਈ ਇਲਾਕਿਆਂ ਵਿੱਚ ਪਾਈਪਾਂ ਰਾਹੀਂ ਪਾਣੀ ਲਿਜਾ ਕੇ ਖੇਤੀ ਦਾ ਕੰਮ ਹੁੰਦਾ ਹੈ, ਉਹਦੇ ਤੇ ਬਹੁਤ ਜ਼ਿਆਦਾ ਪੈਸਾ ਦਿੱਤਾ ਜਾਊਗਾ। ਜਿਹੜੇ ਤੁਹਾਡੀਆਂ ਬਹੁਤ ਬਾਰਡਰ ਦੇ ਲੋਕ ਹੈ, ਸਰਕਾਰੀ ਜ਼ਮੀਨਾਂ ਤੇ ਬੈਠੇ ਹੈ, ਉਹਨਾਂ ਦੀ ਨਾ ਜ਼ਮੀਨ ਨਹੀਂ ਹੈ, ਪਰ ਵਾਰਿਆ ਕੋਈ ਪੰਜਾਹ ਸਾਲ ਦਾ ਵਾਰਿਆ, ਕੋਈ ਸੱਤਰ ਸਾਲ ਦਾ ਵਾਰਿਆ, ਉਹ ਸਾਰੀ ਮਾਲਕੀਅਤ ਉਹਨਾਂ ਨੂੰ ਦਿੱਤੀ ਜਾਊਗੀ ਜਿਹੜਾ ਪੁਰਾਣੇ ਆਪਣੀਆਂ ਜ਼ਮੀਨਾਂ ਵਾਰੇ ਹੈ।
ਬੋਲੇ ਸੋ ਨਿਹਾਲ।
ਜਿੰਦਾਬਾਦ, ਜਿੰਦਾਬਾਦ।
ਇੱਕ ਆਪਣੇ ਜ਼ਮੀਨਾਂ ਦੇ ਸਾਂਝੇ ਖਾਤੇ ਹੈ, ਆਪਣੀ ਸਰਕਾਰ ਆਉਣ ਤੇ ਮੁਫਤ ਤਕਸੀਮ ਕਰਾਏ ਜਾਣਗੇ। ਸਾਰਾ ਹਰ ਬੰਦੇ ਨੂੰ ਪਤਾ ਹੋਏ ਕਿ ਮੇਰਾ ਕੀ ਹੈ। ਆ ਝਗੜੇ ਨੱਬੇ ਪਰਸੈਂਟ ਝਗੜੇ ਰੁਕ ਜਾਣਗੇ ਜੇ ਆ ਕੰਮ ਕੀਤਾ ਜਾਏ ਤੇ ਉਹ ਅਸੀਂ ਕਰਾਂਗੇ।
ਸਾਡਾ ਸੀਐਮ, ਸਾਡਾ ਸੀਐਮ।
ਦੂਜੀ ਗੱਲ ਮੈਂ ਗਰੀਬ ਭਰਾਵਾਂ ਨੂੰ ਦੱਸਣਾ ਚਾਹਣਾ, ਫਿਰ ਤੋਂ ਅਸੀਂ ਚਾਰ ਰੁਪਏ ਕਿਲੋ ਆਟਾ ਤੇ ਵੀਹ ਕਿਲੋ ਦਾਲ ਦੀ ਸਕੀਮ ਪਹਿਲੇ ਹੀ ਦਿਨ ਫਿਰ ਤੋਂ ਸ਼ੁਰੂ ਕਰ ਦਾਂਗੇ ਬੀਬੀਆਂ ਵਾਸਤੇ, ਤੁਹਾਨੂੰ ਕਿਸੇ ਦੀ ਕਮੀ ਨਾ ਹੋਏ। ਗਰੀਬ ਬੱਚਿਆਂ ਦੀ ਸ਼ਾਦੀ ਵਾਸਤੇ ਤੁਸੀਂ ਦੇਖ ਲਓ, ਕਹਿੰਦੇ ਸੀ ਇਕਵੰਜਾ ਹਜ਼ਾਰ, ਅੱਜ ਤੱਕ ਇਕਵੰਜਾ ਹਜ਼ਾਰ ਨਹੀਂ ਦਿੱਤਾ। ਆ ਜਾਂਦੇ ਹੋ ਅਕਾਲੀ ਦਲ ਦੀ ਸਰਕਾਰ, ਇੱਕ ਲੱਖ ਰੁਪਇਆ ਸ਼ਾਦੀ ਵਾਸਤੇ, ਗਰੀਬ ਦੀ ਬੱਚੀ ਸ਼ਾਦੀ ਵਾਸਤੇ ਦਿੱਤਾ ਜਾਊਗਾ।
ਬੋਲੇ ਸੋ ਨਿਹਾਲ।
ਓਲਡ ਏਜ ਪੈਨਸ਼ਨ ਇਕੱਤੀ ਸੌ ਰੁਪਇਆ ਕੀਤੀ ਜਾਂ ਬਜ਼ੁਰਗਾਂ ਦੀ ਪੈਨਸ਼ਨ ਇਕੱਤੀ ਸੌ ਰੁਪਇਆ ਕੀਤੀ ਜਾਊਗੀ। ਮੈਂ ਇੱਕ ਨੌਜਵਾਨਾਂ ਵਾਸਤੇ ਮੈਂ ਕਹਿਣਾ ਚਾਹਣਾ, ਮੇਰੀ ਗੱਲ ਨੋਟ ਕਰ ਲਓ। ਆਪਣੇ ਨੌਜਵਾਨ ਕੋਈ ਅਮਰੀਕਾ ਜਾ ਰਿਹਾ, ਕੈਨੇਡਾ ਕਰ ਰਿਹਾ, ਉੱਥੇ ਜਾ ਕੇ ਦਿਹਾੜੀਆਂ ਕਰ ਰਹੇ ਹੈ, ਇੱਥੇ ਤੀਹ ਤੀਹ ਲੱਖ ਰੁਪਏ ਟਿਕਟਾਂ ਦਿੰਦੇ ਆ। ਉਹਨਾਂ ਵਾਸਤੇ ਮੈਂ ਦੱਸਣਾ ਚਾਹਣਾ, ਜਿਹੜਾ ਵੀ ਨੌਜਵਾਨ ਕੋਈ ਆਪਣਾ ਕਿੱਤਾ ਕਰਨਾ ਚਾਹੂਗਾ, ਭਾਵੇਂ ਕੋਈ ਲੜਕੀ ਹੈ ਕੋਈ ਲੜਕਾ ਹੈ, ਦਸ ਲੱਖ ਰੁਪਇਆ ਲੋਨ ਪੰਜਾਬ ਸਰਕਾਰ ਦੇਗੀ, ਉਹਦਾ ਕੋਈ ਵਿਆਜ ਨਹੀਂ ਹੋਊਗਾ। ਉਹ ਪੈਸਾ ਵੀ ਉਹ ਪੈਸਾ ਵੀ ਤੁਹਾਨੂੰ ਦਸ ਸਾਲਾਂ 'ਚ ਮੋੜਨਾ ਪਊਗਾ ਆਪਣੇ ਉਸ ਕੰਮ 'ਚੋਂ ਕਮਾ ਕੇ, ਪਰ ਤੁਹਾਨੂੰ ਲੋਨ ਦਿੱਤਾ ਜਾਊਗਾ। ਕਿਸੇ ਨੇ ਡੇਅਰੀ ਦਾ ਕੰਮ ਕਰਨਾ, ਕਿਸੇ ਨੇ ਬੱਕਰੀਆਂ ਪਾਲਣੀਆਂ, ਕਿਸੇ ਬੇਟੀ ਨੇ ਕੋਈ ਦੁਕਾਨ ਖੋਲਣੀ ਹੈ, ਤੁਹਾਨੂੰ ਕਿਤੇ ਬੈਂਕ ਜਾਂ ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਦੇਵਾਂਗੇ, ਵਿਆਜ ਅਸੀਂ ਭਰਾਂਗੇ ਬੈਂਕਾਂ ਦਾ। ਪਰ ਆਪਣੇ ਬੱਚਿਆਂ ਨੂੰ ਮੈਂ ਚਾਹਣਾ ਕਿ ਆਪਣੇ ਪੈਰਾਂ ਤੇ ਖੜੇ ਹੋਣ। ਜਿਹੜੇ ਆਪਣੇ ਪਿੰਡਾਂ ਦੇ ਲੋਕ ਹੈ, ਬੱਚੇ ਹੈ, ਮੈਂ ਦੇਖਿਆ ਦਸਵੀਂ ਦੇ ਬਾਅਦ ਪੜ੍ਹਦੇ ਨਹੀਂ ਹੈ। ਵੱਡੇ ਬਾਦਲ ਸਾਹਿਬ ਨੇ ਆ ਸਕੀਮ ਚਾਲੂ ਕੀਤੀ, ਮੈਰੀਟੋਰੀਅਸ ਸਕੂਲ ਬਣਾਏ, ਮੈਨੂੰ ਲੱਗਦਾ ਤੁਹਾਡੇ ਹਲਕੇ 'ਚ ਵੀ ਹੈ।
ਹਾਂਜੀ ਹੈਗਾ ਜੀ, ਕੋਟ ਧੰਦਲ ਪਿੰਡ।
ਹਰ ਅਸੈਂਬਲੀ ਹਲਕੇ ਵਿੱਚ ਇੱਕ ਮੈਰੀਟੋਰੀਅਸ ਸਕੂਲ ਹੋਊਗਾ। ਜਿਹੜੇ ਸਰਕਾਰੀ ਸਕੂਲਾਂ ਦੇ ਉਸ ਹਲਕੇ ਦੇ ਬੱਚੇ ਜਿਹੜੇ ਅੱਸੀ ਪਰਸੈਂਟ ਨੰਬਰ ਲੈ ਕੇ ਜਾਣਗੇ, ਉਹਨਾਂ ਨੂੰ ਉਹ ਸਕੂਲ ਵਿੱਚ ਰੱਖਿਆ ਜਾਊਗਾ। ਉੱਥੇ ਉਹਨਾਂ ਨੂੰ ਮੈਡੀਕਲ ਦੀ, ਨਾਨ ਮੈਡੀਕਲ ਦੀ, ਇੰਜੀਨੀਅਰਿੰਗ ਦੀ ਪੜ੍ਹਾਈ ਮੁਫਤ ਕਰਾਈ ਜਾਊਗੀ। ਤੇ ਉਹਦੇ ਬਾਅਦ
ਬੋਲੇ ਸੋ ਨਿਹਾਲ।
ਉਹਦੇ ਬਾਅਦ ਜਿੰਨੀਆਂ ਯੂਨੀਵਰਸਿਟੀਆਂ ਪੰਜਾਬ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, ਪੰਜਾਹ ਪਰਸੈਂਟ ਸੀਟਾਂ ਰਿਜ਼ਰਵ ਕੀਤੀਆਂ ਜਾਣਗੀਆਂ ਉਹ ਸਰਕਾਰੀ ਸਕੂਲ ਦੇ ਬੱਚਿਆਂ ਵਾਸਤੇ ਜਿਹੜੇ ਮੈਰਿਟ ਬਣ ਗਏ। ਜੇ ਉਹਨਾਂ ਨੇ ਇੰਜੀਨੀਅਰ ਬਣਨਾ, ਡਾਕਟਰ ਬਣਨਾ ਹੈ, ਉਹਦਾ ਵੀ ਖਰਚਾ ਸਰਕਾਰ ਚੱਕੂਗੀ, ਤੁਹਾਨੂੰ ਇੱਕ ਵੀ ਰੁਪਿਆ ਨਹੀਂ ਦੇਣ ਦੀ ਲੋੜ ਨਹੀਂ।
ਸਾਡਾ ਸੀਐਮ।
ਪੰਜਾਬ ਤਾਂ ਤਰੱਕੀ ਕਰੂਗਾ, ਪੰਜਾਬ ਤਾਂ ਤਰੱਕੀ ਕਰੂਗਾ ਜੇ ਆਪਾਂ ਆਪਣੇ ਬੱਚਿਆਂ ਨੂੰ ਸਹੀ ਪੜ੍ਹਾਈ ਦੇ ਦਈਏ। ਮੈਂ ਤੁਹਾਨੂੰ ਗਰੀਬ ਦਾ ਬੱਚਾ ਡਾਕਟਰ ਬਣਾ ਕੇ ਦਿਖਾਊਂਗਾ ਜਿਹੜਾ ਅੱਜ ਨਹੀਂ ਬਣ ਸਕਦਾ, ਕਿਉਂਕਿ ਅਸੀਂ ਹਰ ਜ਼ਿਲ੍ਹੇ ਵਿੱਚ ਇੱਕ ਮੈਡੀਕਲ ਕਾਲਜ ਹੋਊਗਾ, ਇੱਕ ਵੈਟਰਨਰੀ ਕਾਲਜ, ਪਸ਼ੂਆਂ ਦਾ ਕਾਲਜ ਹੁੰਦਾ ਤੇ ਉਹਨਾਂ ਦੀ ਬਿਮਾਰੀਆਂ ਦਾ ਡਾਕਟਰ ਬਣਦੇ ਆ, ਤੇ ਇੱਕ ਸਕਿੱਲ ਯੂਨੀਵਰਸਿਟੀ ਹਰ ਜ਼ਿਲ੍ਹੇ 'ਚ ਹੋਊਗੀ। ਮਤਲਬ ਕੀ ਹੈ ਮੇਰਾ? ਕਿ ਮੈਂ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜੇ ਕਰਾਂ। ਕੱਲੇ ਬੀਏ ਦੀ ਪੜ੍ਹਾਈ ਕਰਕੇ ਨਹੀਂ ਬੱਚੇ ਖੜੇ ਹੋ ਸਕਦੇ। ਜੇ ਵੈਟਰਨਰੀ ਕਾਲਜ ਜਾਣਗੇ, ਮੈਡੀਕਲ ਕਾਲਜ ਜਾਣਗੇ, ਇੰਜੀਨੀਅਰਿੰਗ ਕਾਲਜ ਜਾਣਗੇ ਤੇ ਉਹਨਾਂ ਨੂੰ ਨੌਕਰੀ ਛੇਤੀ ਮਿਲ ਜੂਗੀ। ਇੱਕ ਅਸੀਂ ਸਕਿੱਲ ਯੂਨੀਵਰਸਿਟੀ, ਜਿਵੇਂ ਵੱਡੇ ਬਾਦਲ ਸਾਹਿਬ ਨੇ ਐਲ ਐਂਡ ਟੀ ਨਾਲ ਕਰਕੇ ਅਸੀਂ ਉੱਥੇ ਖੋਲਿਆ ਸੀ ਬਠਿੰਡੇ ਜ਼ਿਲ੍ਹੇ 'ਚ, ਇਲੈਕਟ੍ਰੀਸ਼ੀਅਨ ਬਣਨ ਦੀ, ਪਲੰਬਰ ਬਣਨ ਦੀ, ਆਪਣੇ ਹੋਰ ਕੰਮਾਂ ਦੀ। ਟਾਟਾ ਨਾਲ ਅਸੀਂ ਬਣਾਇਆ ਸੀ, ਮਕੈਨਿਕ ਬਣਨ ਦੀ ਟ੍ਰੇਨਿੰਗ ਦਿੰਦੇ ਸੀ। ਮੈਂ ਚਾਹਣਾ ਜੇ ਆਪਣੇ ਬੱਚੇ ਬਾਹਰ ਵੀ ਜਾਣ, ਉਹਨਾਂ ਕੋਲੇ ਸਰਟੀਫਿਕੇਟ ਹੋਏ ਕਿ ਨਾਲ ਦੇ ਨਾਲ ਉਹਨਾਂ ਨੂੰ ਨੌਕਰੀਆਂ ਮਿਲ ਸਕਣ। ਮੇਰੀ ਸੋਚ ਇੱਕੋ ਇੱਕ ਹੈ ਕਿ ਪੰਜਾਬ ਨੂੰ ਆਪਣੇ ਪੈਰਾਂ ਤੋਂ ਖੜਾ ਕਰਨਾ ਹੈ। ਐਵੇਂ ਹੀ ਲੋਕ ਉੱਥੇ ਜਾ ਕੇ ਬਾਹਰ ਉੱਥੇ ਦੂਜੇ ਕੰਮ ਕਰਨ, ਬੜਾ ਦੁੱਖ ਲੱਗਦਾ ਹੈ ਜਿਹੜੇ ਆਪਣੇ ਨੌਜਵਾਨ ਪੈਸੇ ਦੇ ਕੇ ਬਾਹਰ ਜਾਂਦੇ ਆ। ਮੇਰਾ ਨਿਸ਼ਾਨਾ ਇੱਕੋ ਇੱਕ ਹੈ ਕਿ ਆਪਣੇ ਬੱਚੇ ਇੱਥੇ ਹੀ ਰਹਿਣ। ਅੱਜ ਇਹ ਤੁਹਾਡੇ ਨਾਲ ਥੀਨ ਡੈਮ ਹੈ। ਥੀਨ ਡੈਮ ਉੱਤੇ ਅਸੀਂ ਇੰਡੀਆ ਦਾ ਨਹੀਂ, ਵਰਲਡ ਦਾ ਸਭ ਤੋਂ ਵੱਡਾ ਟੂਰਿਜ਼ਮ ਦਾ ਹੱਬ ਬਣਾਉਣ ਲੱਗੇ ਆਂ। ਮੈਨੂੰ ਲੱਗਦਾ ਕਈ ਹਜ਼ਾਰ ਬੱਚੇ ਇੱਥੇ ਹੀ ਨੌਕਰੀ ਕਰਨ ਲੱਗ ਜਾਣਗੇ। ਤੇ ਅਸੀਂ ਮੈਂ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਜਿਹੜੇ ਇੰਡਸਟਰੀ ਨੇ ਇੱਥੇ ਇੰਡਸਟਰੀ ਲਾਉਣੀ ਹੈ ਪੰਜਾਬ, ਜਿਹਨੇ ਸਾਤੋਂ ਕੋਈ ਸਹੂਲਤ ਲੈਣੀ ਹੈ, ਸਹੂਲਤ ਤਾਂ ਦਿੱਤੀ ਜਾਊਗੀ ਜੇ ਪਚੱਤਰ ਪਰਸੈਂਟ ਜਿਹੜੇ ਮੁਲਾਜ਼ਮ ਹੈ ਉਹ ਪੰਜਾਬ ਦੇ ਹੋਣਗੇ ਤਾਂ ਨੌਕਰੀ।
ਬੋਲੇ ਸੋ ਨਿਹਾਲ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਸਰਕਾਰੀ ਨੌਕਰੀਆਂ 'ਚ ਫਿਰ ਤੋਂ ਕਾਨੂੰਨ ਲਿਆਂਦਾ ਜਾਊਗਾ। ਸਰਕਾਰੀ ਨੌਕਰੀਆਂ ਦਾ ਫਿਰ ਤੋਂ ਕਾਨੂੰਨ ਦਿੱਤਾ ਜਾਊਗਾ ਕਿ ਸਰਕਾਰੀ ਨੌਕਰੀ ਇਕੱਲੇ ਪੰਜਾਬ ਦੇ ਲੋਕਾਂ ਵਾਸਤੇ ਹੋਊਗੀ ਕਿ ਬਾਹਰਲਿਆਂ ਦੀ ਨਹੀਂ, ਜਿਵੇਂ ਝਾੜੂ ਵਾਲਿਆਂ ਨੇ ਕੀਤਾ ਹੈ। ਖੇਡਾਂ ਵਾਸਤੇ ਵਰਲਡ ਕੱਪ ਕਬੱਡੀ ਫਿਰ ਤੋਂ ਸ਼ੁਰੂ ਕਰਾਂਗੇ ਜੀ। ਵਰਲਡ ਕੱਪ ਕਬੱਡੀ ਫਿਰ ਤੋਂ ਕਰੋੜਾਂ ਦੀ ਕਬੱਡੀ ਬਣਾਵਾਂਗੇ। ਕੱਲੇ ਕਬੱਡੀ ਨਹੀਂ, ਪਸ਼ੂ ਮੇਲੇ ਵੀ ਸ਼ੁਰੂ ਕਰਾਵਾਂਗੇ। ਪਸ਼ੂ ਮੇਲਿਆਂ ਤੇ ਵੀ ਇਨਾਮ ਰੱਖਾਂਗੇ। ਇੱਕ ਮਾਰਵਾੜੀ ਘੋੜਿਆਂ ਦੇ ਰੇਸ ਕੋਰਸ ਖੋਲਾਂਗੇ ਜਿੱਥੇ ਇਨਾਮ ਰੱਖਿਆ ਜਾਏ। ਆਪਣੇ ਜਿਹੜੇ ਕਈ ਕਬੂਤਰਾਂ ਦੀ ਬਾਜ਼ੀਆਂ ਵੀ ਲਾਉਂਦੇ ਆ, ਉਹ ਵੀ ਸਰਕਾਰੀ ਤੌਰ ਤੇ ਕਰੋੜਾਂ ਦਾ ਇਨਾਮ ਰੱਖਾਂਗੇ। ਮੇਰਾ ਮਤਲਬ ਕੀ ਹੈ ਕਿ ਆ ਜਿਹੜੀ ਪੰਜਾਬ ਦੀ ਵਿਰਾਸਤ ਹੈ, ਜਿਹੜੇ ਆਪਣੇ ਪਿੰਡਾਂ ਦੇ ਕਿੱਤੇ ਹੈ, ਉਹਨਾਂ ਨੂੰ ਅੱਗੇ ਵਧਾਇਆ ਜਾਏ। ਜਿਵੇਂ ਇੱਕ ਵਰਲਡ ਕਬੱਡੀ ਕਰਾਈ, ਉਵੇਂ ਹੀ ਕੁਸ਼ਤੀ ਦਾ ਵੀ ਵਰਲਡ ਕੱਪ ਕਰਾਇਆ ਕਰਾਂਗੇ। ਕੁਸ਼ਤੀ ਭਲਵਾਨੀ ਯਾਦ ਆ, ਪੁਰਾਣੀ ਭਲਵਾਨੀ ਕੁਸ਼ਤੀ ਹੁੰਦੀ ਸੀ, ਉਹ ਕੁਸ਼ਤੀ ਦੇ ਵੀ ਜਿਵੇਂ ਮਾਹੌਲ ਉਹ ਹੀ ਵਾਪਸ ਖੁਸ਼ੀਆਂ ਵਾਲਾ ਮਾਹੌਲ ਲੈ ਕੇ ਆਵਾਂਗੇ ਜਿਹੜਾ ਦਸ ਸਾਲ ਪਹਿਲੇ ਹੁੰਦਾ ਸੀ। ਮੈਂ ਇੱਕ ਗੱਲ ਬੜਾ ਕਲੀਅਰ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਜਾਨ ਹੈ। ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਜਾਨ ਹੈ। ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਕਿਸੇ ਹਾਲਤ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦਊਗਾ। ਮੈਂ ਅੱਜ ਐਲਾਨ ਕਰਦਾ, ਮੈਂ ਤੁਹਾਨੂੰ ਦੱਸ ਦੇਣਾ, ਇੱਕ ਗੈਂਗਸਟਰ ਨਹੀਂ ਰਹਿਣ ਦਊਂਗਾ ਮੈਂ ਪੰਜਾਬ 'ਚ, ਇੱਕ ਗੈਂਗਸਟਰ ਨਹੀਂ ਰਹਿਣ ਦਊਂਗਾ।
ਬੋਲੇ ਸੋ ਨਿਹਾਲ।
ਜਿਹੜੇ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਆ, ਉਹਨਾਂ ਦੇ ਸਾਰੇ ਘਰ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਸਾਰੀਆਂ ਸਰਕਾਰੀ ਕੁਰਕੀ ਕਰਕੇ ਕਬਜ਼ਾ ਕਰਕੇ ਲੈ ਕੇ ਦੇਵਾਂਗੇ ਤੇ ਕਾਨੂੰਨ ਬਣਾਵਾਂਗੇ ਕਿ ਦਸ ਸਾਲ ਉਹਨਾਂ ਦੀ ਬੇਲ ਨਾ ਹੋਏ, ਜਿਹੜਾ ਲੋਕਾਂ ਨੂੰ ਅੱਜ ਤੰਗ ਕਰ ਲਿਆ ਹੈ। ਉਵੇਂ ਹੀ ਆ ਡਰੱਗ ਵੇਚਣ ਵਾਲੇ ਹਟਦੇ ਹੀ ਨਹੀਂ, ਇੰਨਾ ਵੱਡਾ ਨੁਕਸਾਨ ਪੰਜਾਬ ਦੀ ਜਵਾਨੀ ਦਾ ਕਰਦਾ। ਉਹਨਾਂ ਦੀਆਂ ਹੀ ਸਾਰੇ ਜਾਇਦਾਦਾਂ, ਉਹਨਾਂ ਦੇ ਘਰ, ਜ਼ਮੀਨ ਜਾਇਦਾਦਾਂ ਸਾਰਾ ਕੁਝ ਹੀ ਕੁਰਕ ਕਰਕੇ ਸਰਕਾਰੀ ਖਜ਼ਾਨੇ 'ਚ ਉਹਨਾਂ ਨੂੰ ਦਿੱਤਾ ਜਾਊਗਾ। ਮੈਂ ਤੁਹਾਨੂੰ ਇੰਨਾ ਚਾਹੀਦਾ ਦੱਸਣਾ ਚਾਹਣਾ ਤੁਹਾਡੇ ਕੋਲੇ ਇੱਕ ਤਗੜਾ ਮੁੱਖ ਮੰਤਰੀ ਚਾਹੀਦਾ ਹੈ। ਆ ਤਾਂ ਮਾਮੂਲੀ ਚੀਜ਼ਾਂ ਨੇ, ਇੱਕ ਮਿੰਟ ਚ ਭੱਜ ਜਾਣਗੇ ਸਾਰੇ, ਇੱਕ ਤੇ ਰਹਿਣਾ ਨਹੀਂ ਕਿਸੇ ਨੇ। ਇਸ ਕਰਕੇ ਮੈਂ ਤੁਹਾਨੂੰ ਆਹੀ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਹੈ ਪੰਜਾਬ ਨੂੰ ਬਚਾਉਣ ਦੇ ਬਗੈਰ। ਤੇ ਪੰਜਾਬ ਕੱਲਾ ਤੁਹਾਡੀ ਖੇਤਰੀ ਪਾਰਟੀ, ਤੁਹਾਡੇ ਪੰਜਾਬ ਦੇ ਲੋਕ ਆਪਣੇ ਸੂਬੇ ਨੂੰ ਬਚਾ ਸਕਦੇ ਆ, ਜਿਨ੍ਹਾਂ ਦੇ ਦਿਲ ਵਿੱਚ ਦਰਦ ਹੈ, ਜਿਨ੍ਹਾਂ ਦੇ ਖੂਨ ਵਿੱਚ ਦਰਦ ਹੈ, ਜਿਨ੍ਹਾਂ ਦਾ ਇਰਾਦਾ ਪੱਕਾ ਹੈ ਕਿ ਪੰਜਾਬ ਆਪਣਾ ਘਰ ਹੈ। ਤੇ ਇਸ ਲਈ ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ, ਪੰਜ ਸਾਲ ਮੈਨੂੰ ਦੇ ਦਿਓ, ਤੁਸੀਂ ਦੇਖੋਗੇ ਕਿੱਥੇ ਨਾ ਕਿੱਥੇ ਪੰਜਾਬ ਪਹੁੰਚਾ ਕੇ ਦਊਂਗਾ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬਾਦਲ ਸਾਹਿਬ ਤੁਹਾਡੀ ਸੋਚ ਤੇ।
ਮਾਨ ਸਾਹਿਬ ਨਾਲ ਮਾਨ ਸਾਹਿਬ ਨਾਲ ਮੇਰਾ ਬੜਾ ਪਿਆਰਾ ਪਿਆਰ ਹੈ। ਇਹਨਾਂ ਦੇ ਬਾਪੂ ਜੀ ਕਿੱਥੇ ਹੈ? ਘਰੇ ਚਲੇ ਗਏ। ਬਾਪੂ ਜੀ ਜਿੰਨੇ ਮੇਰੇ ਇਲੈਕਸ਼ਨ ਲੜਦਾ ਹੁੰਦਾ ਸੀ ਸ਼ੁਰੂ ਤੋਂ, ਬਾਪੂ ਜੀ ਇਹਨਾਂ ਦੇ ਮੇਰੇ ਕੋਲੇ ਮੇਰੇ ਪਿੰਡ ਸੰਭਾਲਦੇ ਹੁੰਦੇ ਸੀ, ਸਾਡੇ ਫਰੀਦਕੋਟ ਹੋਏ, ਮੁਕਤਸਰ ਹੋਏ। ਮੇਰਾ ਇਹਨਾਂ ਦਾ ਪਰਿਵਾਰ ਵਾਂਗੂ ਹੈ। ਤੇ ਮੈਂ ਤੁਹਾਨੂੰ ਕਹਿਣਾ, Qadian ਵਾਲਿਓ, Qadian ਦਾ ਐਮਐਲਏ ਬਣਾਓ। ਆ ਚੰਡੀਗੜ੍ਹ ਦਿੱਲੀ ਵਾਲੇ ਨੂੰ ਕੱਢੋ ਇੱਥੋਂ। ਆ ਸਾਰੇ ਜਿੰਨੇ ਬਾਜੇ ਬੁਜਵੇ ਐ, ਆ ਸਾਰੇ ਰਹਿੰਦੇ ਦਿੱਲੀ ਐ, ਉਹਨਾਂ ਨੂੰ ਨਾ ਪਰਵਾਹ ਨਾ ਫਿਕਰ ਹੈ ਤੁਹਾਡੀ। ਤੇ ਮੈਂ ਮਾਨ ਸਾਹਿਬ ਨਾਲ ਸਾਡਾ ਮੇਰਾ ਇਹ ਜਿਹਾ ਰਿਸ਼ਤਾ, ਮੈਨੂੰ ਕਿਸੇ ਚੀਜ਼ 'ਚ ਨਾ ਨਹੀਂ ਕਰ ਸਕਦਾ। ਇਸ ਕਰਕੇ ਬਣਾ ਦਿਓ ਅਕਾਲੀ ਦਲ ਦੀ ਸਰਕਾਰ, ਝੂਲਣ ਲਾ ਦਿਓ ਪੰਥ ਦਾ ਝੰਡਾ, ਤੇ ਤੁਸੀਂ ਦੇਖਿਓ ਕਿਵੇਂ ਨਾ ਕਿਵੇਂ Qadian ਨੂੰ ਅੱਗੇ।